ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੰਡੀਗੜ੍ਹ ਰੋਡ ਕਟਾਣੀ ਕਲਾ ਪਿੰਡ ਦੇ ਵਿੱਚ ਅਸੀਂ ਆਏ ਸੀਗੇ ਇਸ ਪਰਿਵਾਰ ਦੇ ਕੋਲੋਂ। ਹੜ੍ਹ ਦੇ ਪੀੜਤ ਜਿਹੜੀਆਂ ਸੇਵਾਵਾਂ ਚੱਲਦੀਆਂ ਸੀ, ਉਸ ਸਮੇਂ ਇਸ ਪਰਿਵਾਰ ਦਾ ਸਾਨੂੰ ਫੋਨ ਆ ਰਿਹਾ ਸੀ ਕਿ ਮੀਂਹ ਪੈਣ ਕਰਕੇ ਜਿਹੜਾ ਮ- ਤੁਸੀਂ ਮਗਰ ਮਕਾਨ ਦੇਖ ਰਹੇ ਹੋ, ਸਾਰਾ ਹੀ ਡਿੱਗ ਚੁੱਕਿਆ ਹੋਇਆ ਵਾ। ਸੋ ਸੰਗਤ ਨੂੰ ਬੇਨਤੀ ਹੈ ਜੀ, ਜਿਹੜੇ ਮੇਰੇ ਵੀਰ ਇਸ ਪਰਿਵਾਰ ਦੀ ਜਿਹੜੀ ਹੈਲਪ ਆ ਉਹ ਕਰ ਸਕਦੇ ਨੇ, ਜ਼ਰੂਰ ਇਸ ਪਰਿਵਾਰ ਦੀ ਜਿਹੜੀ ਆਪਾਂ ਹੈਲਪ ਆ ਉਹ ਕਰੀਏ। ਸਾਰਾ ਮਕਾਨ ਜਿਹੜਾ ਕੰਧਾਂ ਵਿੱਚ ਤਰੇੜਾਂ ਆਣ ਕਰਕੇ ਸਾਰੇ ਹੀ ਡਿੱਗ ਚੁੱਕਿਆ ਵਾ। ਮਗਰ ਪਲਾਟ ਆ, ਉਹਦੇ ਵਿੱਚ ਪਾਣੀ ਭਰ ਗਿਆ ਸੀ, ਸਾਰਾ ਨੀਹਾਂ ਦੇ ਵਿੱਚ ਪਾਣੀ ਚਲ ਗਿਆ, ਨੀਹਾਂ ਜਿਹੜੀਆਂ ਥੱਲੇ ਬੈਠ ਗਈਆਂ। ਮਿ- ਮਿੱਟੀ ਦਾ ਜਿਹੜਾ ਮਕਾਨ ਆ ਸਾਰਾ ਬਣਿਆ ਹੋਇਆ ਸੀਗਾ, ਕੰਧਾਂ ਜਿਹੜੀਆਂ ਮਿੱਟੀ ਦੇ ਨਾਲ ਹੋਈਆਂ ਸੀ। ਬਾਕੀ ਬਾਬਾ ਜੀ ਆਪਣੇ ਬਾਰੇ ਦੱਸ ਹੀ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ ਬਾਬਾ ਜੀ, ਇਹ ਮਕਾਨ ਮੇਰਾ ਪਾਇਆ ਜੀ ਪੁਰਾਣਾ, ਬਹੁਤ ਚਿਰ ਦਾ ਪਾਇਆ ਸੀਗਾ ਜੀ, ਬਜ਼ੁਰਗਾਂ ਨੇ ਪਾਇਆ ਸੀਗਾ ਬਹੁਤ ਜ਼ਿਆਦਾ। ਉਹਦੇ ਵਿੱਚ ਮੈਂ ਰਹਿ ਰਿਹਾ ਸੀਗਾ ਜੀ। ਆਹ ਬਰਸਾਤ ਪੈਣ ਕਰਕੇ ਜੀ ਕੰਧਾਂ ਮਗਰ ਪਾਣੀ ਲੱਗ ਰਿਹਾ ਸੀਗਾ ਜੀ। ਪਾਣੀ ਲੱਗਣ ਕਰਕੇ ਮਗਰ ਕੰਧਾਂ ਜੀ ਸਾਰੀਆਂ ਬਹਿ ਗਈਆਂ, ਬੈਠਣ ਕਰਕੇ ਕੰਧਾਂ ਦਬ ਗਈਆਂ ਜੀ। ਦਬਣ ਕਰਕੇ ਸਾਰਾ ਮਕਾਨ ਪਾਟ ਗਿਆ ਜੀ। ਤੇ ਬਰਸਾਤ ਹਟੀ, ਸਾਰਾ ਮਕਾਨ ਦੇ ਵਿੱਚ ਬਾਲੇ ਬੂਲੇ ਟੁੱਟ ਕੇ ਥੱਲੇ ਡਿੱਗ ਗਏ। ਫਟਾਫਟ ਸਮਾਨ ਕੱਢੇ ਵਿੱਚੋਂ, ਸਮਾਨ ਕੱਢ ਕੇ ਜੀ ਸਟੈਂਡ ਦੇ ਵਿੱਚ ਲੈ ਗਏ ਜੀ।
ਚਾਹ ਬਣਾ ਲੈਂਦੇ। ਨਹੀਂ ਨਹੀਂ, ਚਾਹ ਨਹੀਂ।
ਉੱਥੇ ਤਰਪਾਲਾਂ ਤਰਪੋਲਾਂ ਪਾ ਕੇ ਰਹੇ ਜੀ ਉੱਥੇ ਜੀ। ਬਾਕੀ ਮੇਰੇ ਚਾਰ ਸਾਲ ਹੋ ਗਏ ਮੁੰਡੇ ਮਰੇ ਨੂੰ ਜੀ। ਉਦੋਂ ਮੇਰੇ ਸੱਟ ਵੱਜੀ ਆ, ਹੁਣ ਤੱਕ ਮੇਰੇ ਤੋਂ ਕੋਈ ਕੰਮ ਨਹੀਂ ਹੋ ਰਿਹਾ ਜੀ। ਮੈਂ ਔਖਾ ਹੋ ਗਿਆ ਬਹੁਤ, ਬੱਚਾ ਗੁੱਡੀ ਆ ਮੇਰੇ ਕੋਲ, ਇਹ ਚਾਰ ਸਾਲ ਦੀ ਬੈਠੀ ਜੀ। ਉਹ ਜਮਾਈ ਆ ਮੇਰਾ ਲੈਣ ਨਹੀਂ ਆਉਂਦਾ, ਇਹਦਾ ਵੀ ਕੋਈ ਹਜੇ ਕਰਿਆ ਨਹੀਂ ਜੀ। ਉੱਕਣੇ ਉੱਧਰ ਉੱਧਰ ਭੱਜੇ ਭੱਜੇ ਫਿਰਦੇ ਨੇ। ਜਿੰਨੀ ਸੰਗਤ ਤੋਂ ਬੇਨਤੀ ਕਰਕੇ, ਹੱਥ ਜੋੜ ਕੇ ਬੇਨਤੀ ਕਰਦਾ ਜੀ, ਆਹ ਗਰੀਬ ਦਾ ਮਕਾਨ ਆ ਲਈ ਕਰਿਓ ਜੀ ਕੁਛ ਨਾ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਤੁਹਾਨੂੰ, ਮੇਰੇ ਵੱਲੋਂ ਮਕਾਨ ਦੀ ਕਿਰਪਾਲਤਾ ਕਰੋ। ਮੇਰਾ ਮਕਾਨ, ਸਾਡਾ ਮਕਾਨ ਗਿਰ ਗਿਆ ਅਤੇ ਉਹਦੇ ਕਰਕੇ ਲੈਂਟਰ ਨਹੀਂ ਪਾਇਆ ਸੀ, ਇੱਟ ਵਾਲਾ ਪਾਇਆ ਸੀ, ਇੱਟ ਵਾਲਾ ਸਾਰਾ ਚੋਣ ਲੱਗਿਆ, ਇੱਟ ਵਾਲੇ 'ਤੇ ਤੇੜਾਂ ਆ ਗਈਆਂ। ਤੇੜਾਂ ਆਉਣ ਨਾਲ ਮਕਾਨ ਬਾਲੇ ਵੀ ਚਾਰ ਪੰਜ ਟੁੱਟ ਗਏ। ਅਸੀਂ ਫਟਾਫਟ ਪਾਪਾ ਨੇ ਰੌਲਾ ਪਾਇਆ, ਪਾਪਾ ਕਹਿੰਦੇ ਫਟਾਫਟ ਬਾਹਰ ਨਿਕਲੋ। ਫਟਾਫਟ ਮਕਾਨ ਗਿਰਨ ਕਰਕੇ ਕੰਧਾਂ ਵੀ ਦੱਬ ਗਈਆਂ, ਕੰਧਾਂ ਦੇ ਵਿੱਚ ਵੀ ਤੇੜਾਂ ਆਈਆਂ। ਕੰਧਾਂ ਦੇ ਤੇੜਾਂ ਆਉਣ ਕਾਰਨ ਵੀ ਬਾਹਰਲਾ ਕਮਰਾ ਇੱਟ ਉਹ ਵੀ ਇੱਟ ਵਾਲਾ ਸੀ, ਇੱਟ ਵਾਲਾ ਉਹ ਵੀ ਗਿਰਨ ਲੱਗ ਗਿਆ। ਜਿਹੜੀ ਫਲੈਸ਼ ਬਣੀ ਸੀ, ਫਲੈਸ਼ ਤਾਂ ਮਗਰ ਨੂੰ ਗਿਰ ਗਈ, ਕੰਧ ਕੰਧ ਵੀ ਦੂਜੇ ਦਿਨ ਮਗਰ ਨੂੰ ਗਿਰ ਗਈ। ਅਤੇ ਉਸ ਕਰਕੇ ਸਾਡੀ ਹੈਲਪ ਕਰੋ। ਅਤੇ ਮੇਰਾ ਨੰਬਰ ਹੈਗਾ ਸਤੱਤਰ ਦਸ ਛੇ ਇਕਿਆਸੀ ਅੱਠ ਬਿਆਸੀ, ਅਤੇ ਇਹਤੇ ਕਿਰਪਾਲਤਾ ਕਰੋ ਵੀਰ ਜੀ। Thank.
ਬਾਕੀ ਪਰਿਵਾਰ ਨੇ ਆਪ ਜੀ ਨੇ ਨੰਬਰ ਦੱਸ ਹੀ ਦਿੱਤਾ ਵਾ। ਜਿਹੜੇ ਵੀਰ ਵੀਰ ਵੀ ਇਸ ਪਰਿਵਾਰ ਦੀ ਜਿਹੜੀ ਹੈਲਪ ਆ ਉਹ ਕਰ ਸਕਦੇ ਆ, ਜ਼ਰੂਰ ਕਰਿਓ ਜੀ। ਬਾਕੀ ਜਿੰਨਾ ਵੀ ਸਾਡੀ ਜਥੇਬੰਦੀ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਵੱਲੋਂ ਜਿੰਨਾ ਵੀ ਯੋਗਦਾਨ ਹੋਊਗਾ ਗਰੁੱਪ ਵੱਲੋਂ, ਆਪਾਂ ਸਾਰਾ ਇਸ ਪਰਿਵਾਰ ਨੂੰ ਜਿਹੜਾ ਪਹੁੰਚਦਾ ਉਹ ਕਰ ਦਿੱਤਾ ਜਾਊਗਾ। ਬਾਕੀ ਬੇਨਤੀ ਹੈ ਜੀ, ਅਸੀਂ ਜਿਹੜਾ ਗਰੁੱਪ ਬਣਾਇਆ ਹੋਇਆ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ, ਉਹਦੇ ਵਿੱਚ ਆਪਾਂ ਦਸਵੰਧ ਰੱਖਿਆ ਜੀ ਹਰੇਕ ਮਹੀਨੇ ਦਾ ਸੌ ਰੁਪਈਆ। ਸੋ ਬੇਨਤੀ ਹੈ ਜੀ, ਵੱਧ ਤੋਂ ਵੱਧ ਆਪਣੇ ਨਾਲ ਜੁੜੋ, ਜਿਹੜਾ ਕਿ ਇਹੋ ਜਿਹੇ ਪਰਿਵਾਰਾਂ ਨੂੰ ਜਿਹੜੇ ਆਪਾਂ ਦੇਖ ਸਕੀਏ, ਜਿਹੜਾ ਦਸਵੰਧ ਆ ਇਹੋ ਜਿਹੇ ਪਰਿਵਾਰਾਂ ਤੇ ਜਿਹੜਾ ਲਾ ਸਕੀਏ ਜੀ। ਬਾਕੀ ਬੇਨਤੀ ਹੈ ਸੰਗਤ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਜਿਹੜੀ ਸ਼ੇਅਰ ਕਰ ਦਿਓ। ਤੇ ਬਾਕੀ ਆਹ ਲਾਗੇ ਰਹਿੰਦੇ ਨੇ ਭਾਈ ਸਾਹਿਬ ਜੀ, ਇਹ ਵੀ ਕਹਿੰਦੇ ਸੀ ਕਿ ਪਰਿਵਾਰ ਬਹੁਤ ਹੀ ਲੋੜਵੰਦ ਆ। ਇੱਕ ਦੱਸਦੇ ਸੀ ਭਾਈ ਸਾਹਿਬ ਕਿ ਸਾਡਾ ਜਿਹੜਾ ਮੁੰਡਾ ਸੀ, ਕਿੰਨਾ ਚਿਰ ਹੋ ਗਿਆ?
ਚਾਰ ਸਾਲ ਦਾ, ਚਾਰ ਸਾਲ ਹੋ ਗਏ ਬੁੱਢੇ ਨੂੰ।
ਚਾਰ ਚਾਰ ਸਾਲ ਹੋ ਗਏ ਡੈਥ ਹੋਈ ਨੂੰ, ਤੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਹੈਗਾ। ਬਜ਼ੁਰਗ ਜੀ ਨੇ, ਇਹ ਵੀ ਕਹਿੰਦੇ ਸੀ
ਪਸਲੀਆਂ ਟੁੱਟ ਗਈਆਂ ਵੀਰ ਜੀ।
ਸੱਟ ਵੱਜ ਗਈ।
ਪਸਲੀਆਂ ਜਿਹੜੀਆਂ ਟੁੱਟ ਗਈਆਂ ਹੋਈਆਂ ਸੀ, ਕੰਮ ਕਾਰ ਬਹੁਤ ਹੀ ਘੱਟ ਹੁੰਦਾ ਵਾ। ਕੀ ਕਰਦੇ ਬਾਬਾ ਜੀ ਉਦਾਂ ਆਪਣੀ?
ਵਿਹਲੇ ਪਾਪਾ ਰਹਿੰਦੇ ਨੇ ਜੀ ਘਰੇ, ਦਿਹਾੜੀ ਜੋਤ ਕਰਦੇ।
ਦਿਹਾੜੀ ਨਹੀਂ ਉੱਤੇ ਕਰਦੇ।
ਕੀ ਕਰਦੇ ਜੀ ਮਤਲਬ?
ਬਸ ਦਿਹਾੜੀ ਮਜ਼ਦੂਰਾਂ ਮਿਸਤਰੀਆਂ ਦਾ ਇਲਾਜ ਕਰਦੇ।
ਅੱਛਾ, ਮਿਸਤਰੀਆਂ ਨਾਲ ਲਾ।
ਮਾੜਾ ਮੋਟਾ ਹੀ ਆ ਵੀਰੇ ਕੰਮ ਹੁੰਦਾ ਵਾ।
ਅੱਛਾ ਜੀ,
ਹਾਂਜੀ।
ਇਹ ਠੀਕ ਹੈ ਜੀ।
ਹਾਂਜੀ, ਵੀਰ ਬਣ ਕੇ ਹੈਲਪ ਕਰੋ ਜਰੂਰ ਵੀਰ ਹੋਣਾ ਦੀ।
ਤੇ ਬਾਕੀ ਸੰਗਤ ਜੀ ਬੇਨਤੀ ਹੈ ਜੀ, ਜਿੰਨੇ ਵੀ ਆਪਾਂ ਇਸ ਪਰਿਵਾਰ ਦੀ ਜਿਹੜੀ ਹੈਲਪ ਆ ਉਹ ਕਰ ਸਕਦੇ ਆ, ਜ਼ਰੂਰ ਕਰੀਏ। ਬਾਕੀ ਭੈਣ ਨੇ ਨੰਬਰ ਬੋਲ ਹੀ ਦਿੱਤਾ ਸੀਗਾ, ਤੇ ਬਾਕੀ ਆਪਾਂ ਸਕਰੀਨ ਦੇ ਉੱਤੇ ਵੀ ਇਸ ਪਰਿਵਾਰ ਦਾ ਜਿਹੜਾ ਨੰਬਰ ਆ ਉਹ ਲਾ ਦੇਵਾਂਗੇ। ਤੇ ਬਾਕੀ ਬੇਨਤੀ ਹੈ ਜੀ, ਜਿੰਨੀ ਵੀ ਹੋ ਸਕਦੀ ਹੈ ਇਸ ਪਰਿਵਾਰ ਦੀ ਆਪਾਂ ਜਿਹੜੀ ਹੈਲਪ ਆ ਉਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।